ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਉੱਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਿੱਧੂ ਮੂਸੇਵਾਲੇ ਤੋਂ ਬਾਅਦ ਹੇਟਰਾਂ ਦੀ ਨੱਕ ਵਿੱਚ ਦਮ ਕਰ ਰੱਖਿਆ ਛੋਟੇ ਸਿੱਧੂ ਨੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਨਿੱਕੇ ਸਿੱਧੂ ਦੀ ਵੀ ਪੋਪੂਲੈਰਿਟੀ ਵੱਡੇ ਸਿੱਧੂ ਜਿੰਨੀ ਹੋ ਗਈ ਹੈ। ਜਦੋਂ ਵੀ ਕੋਈ ਵੀਡੀਓ ਜਾਂ ਪੋਸਟ ਵਾਇਰਲ ਹੁੰਦੀ ਹੈ ਅਤੇ ਇੱਕ ਛੋਟੇ ਸਿੱਧੂ ਦੀ ਵੀਡੀਓ ਜਦੋਂ ਵੀ ਕੋਈ ਵਾਇਰਲ ਹੁੰਦੀ ਹੈ ਤਾਂ ਉਹ ਟਰੈਂਡਿੰਗਾਂ ਦੇ ਵਿੱਚ ਪਹੁੰਚ ਜਾਂਦੀ ਹੈ। ਕਿ ਇਸੇ ਤਰ੍ਹਾਂ ਹੀ ਇੱਕ ਵੀਡੀਓ ਛੋਟੇ ਸਿੱਧੂ ਦੀ ਵਾਇਰਲ ਹੋ ਰਹੀ ਹੈ, ਜਿਵੇਂ ਕਿ ਉਹ ਆਪਣੇ ਗੀਤਾਂ ਦੇ ਉੱਤੇ ਨੱਚਦਾ, ਰਿਵਾਈਵ ਕਰਦਾ ਨਜ਼ਰ ਆ ਰਿਹਾ ਗੱਡੀ ਦੇ ਵਿੱਚ। ਤੁਸੀਂ ਦੇਖ ਵੀ ਸਕਦੇ ਹੋ ਆਪਣੇ ਭਰਾ ਦੇ ਕਿ ਸਿੱਧੂ ਮੂਸੇਵਾਲੇ ਦੇ ਗਾਣੇ ਤੇ ਕਿਵੇਂ ਖੁਸ਼ ਨਜ਼ਰ ਆ ਰਿਹਾ ਤੇ ਆਪਣੇ ਹੱਥਾਂ ਨਾਲ ਗੈਂਗ ਸਾਈਨ ਵੀ ਬਣਾ ਰਿਹਾ। ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਹੇਟਰਾਂ ਨੂੰ ਫਿਰ ਤੋਂ ਪੈ ਗਿਆ ਡਰ ਕਿ ਛੋਟਾ ਸਿੱਧੂ ਵੀ ਕਿਤੇ ਕਲਾਕਾਰ ਨਾ ਬਣ ਜੇ। ਸਿੱਧੂ ਮੂਸੇਵਾਲੇ ਦੇ ਹੇਟਰਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਹੋਣੀ ਕਿ ਛੋਟਾ ਸਿੱਧੂ ਵੀ ਕਿਤੇ ਕਲਾਕਾਰ ਨਾ ਬਣ ਜੇ। ਸਿੱਧੂ ਮੂਸੇਵਾਲੇ ਦਾ ਭਾਈ ਜਿਵੇਂ ਦਿਨੋਂ ਦਿਨ ਵੱਡਾ ਹੁੰਦਾ ਜਾ ਰਿਹਾ, ਕਿਤੇ ਉਹ ਪੰਜਾਬੀ ਇੰਡਸਟਰੀ ਦੇ ਵਿੱਚ ਨਾ ਆ ਜਾਵੇ। ਕੀ ਦੋਸਤੋ, ਤੁਹਾਡੇ ਕੀ ਵਿਚਾਰ ਨੇ, ਇਹ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਨਿੱਕਾ ਸਿੱਧੂ ਵੱਡਾ ਹੋ ਕੇ ਕਲਾਕਾਰ ਬਣੇਗਾ ਜਾਂ ਕੁਝ ਹੋਰ। ਜੇ ਤੁਸੀਂ ਵੀ ਸਿੱਧੂ ਮੂਸੇਵਾਲੇ ਦੇ ਕੱਟੜ ਫੈਨ ਹੋ ਤਾਂ ਸਾਡੇ ਚੈਨਲ ਨੂੰ ਲਾਈਕ ਔਰ ਸਬਸਕ੍ਰਾਈਬ ਜ਼ਰੂਰ ਕਰ ਔਰ ਬੈਲ ਆਈਕਨ ਕੋ ਜ਼ਰੂਰ ਦਬਾਉਣਾ। ਮਿਲਦੇ ਹਾਂ ਨਵੀਂ ਵੀਡੀਓ, ਨਵੀਂ ਅਪਡੇਟ ਦੇ ਨਾਲ। ਧੰਨਵਾਦ।